ਸਸਰੀਆ ਕਾਲ ਪੰਜਾਬੀ ਉਤ ਆ ਚੁਕਿਆ ਤੇ ਬਹੁਤ ਵੱਡੀ ਖਬਰ ਚਲੋ ਪਹਿਲਾਂ ਆਪਾਂ ਤੁਹਾਨੂੰ ਖਬਰ ਸੁਣਾਉਣੇ ਆਂਗੇ ਬਹੁਤ ਵੱਡੀ ਖਬਰ ਹੈ ਜਿਵੇਂ ਤੇ ਰੁਪਿੰਦਰ ਕੌਰ ਮਾਮਲੇ ਦੇ ਵਿੱਚ ਯਾਨੀ ਗੁਰਵਿੰਦਰ ਦਾ ਕਤਲ ਕਰ ਦਿੱਤਾ ਸੀ ਆਪਣੇ ਹੀ ਪਤੀ ਦਾ ਪਰ ਜਿਹੜੇ ਉਹਦੇ ਮਾਤਾ ਪਿਤਾ ਨਾ ਉਹਨੇ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਕਿਹਾ ਸੀ ਕਿ ਉਹ ਛੁੱਟੇ ਨਿਕਲਣਗੇ ਪਰ ਹੁਣ ਉਹਨਾਂ ਨੇ ਪਟੇ ਪੈਣ ਜਾ ਰਹੇ ਨੇ ਪਟੇ ਕਿਵੇਂ ਪੈਣ ਜਾ ਰਹੇ ਆ ਪੂਰੀ ਵੀਡੀਓ ਤੁਹਾਡੇ ਸਾਹਮਣੇ ਦਿਖਾਵਾਂਗੇ ਕਿਉਂਕਿ ਪੰਜਾਬ ਦੇ ਅੰਦਰ ਇਸ ਮਾਮਲੇ ਨੇ ਬڑا ਚਰਚਿਤ ਮਾਮਲਾ ਯਾਨੀ ਇਸ ਗਾਨੇ ਨੇ ਪੂਰੇ ਪੰਜਾਬ ਨੂੰ ਸੋਚਾਂ ਵਿੱਚ ਪਾ ਦਿੱਤਾ ਸੀ ਕਿ ਰੁਪਿੰਦਰ ਕੌਰ ਨੇ ਆਪਣੇ ਘਰ ਦੇ ਅੰਦਰ ਬੁਲਾ ਕੇ ਗੈਰ ਕਿਸੇ ਬੰਦੇ ਨੂੰ ਔਰ ਆਪਣੀ ਸਹੇਲੀ ਦੇ ਨਾਲ ਮਿਲ ਕੇ ਯਾਨੀ ਕਿਸੇ ਦੇ ਨਾਲ ਮਿਲ ਕੇ ਵੀ ਕਰ ਦਿੱਤਾ ਯਾਨੀ ਉਹਨੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਸੀ ਪਰ ਹੁਣ ਇਹਦੇ ਮਾਤਾ ਪਿਤਾ ਦੇ ਵੀ ਉਹਦੇ ਦਾ ਪੈੜੀ ਪੈਣੇ ਨੇ ਦਰਾਂ ਸਾਲ ਦੇ ਵਿੱਚ ਉਹਦੇ ਮਾਪਿਆਂ ਦੇ ਵੀ ਹੁਣ ਪਟੇ ਪੈਣ ਜਾ ਰਹੇ ਨੇ ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਸਭ ਤੋਂ ਵੱਡੀ ਇੱਕ ਹੋਰ ਖਬਰ ਬਠਿੰਡੇ ਤੋਂ ਸਾਹਮਣੇ ਆ ਰਹੀ ਹੈ ਕਿਉਂਕਿ ਬਠਿੰਡੇ ਦੇ ਵਿੱਚ 32 ਸਾਲਾਂ ਇੱਕ ਨੌਜਵਾਨ ਕੁੜੀ ਦਾ 32 ਸਾਲਾਂ ਦੀ ਨੌਜਵਾਨੀ ਹੁੰਦੀ ਹੈ ਤਾਂ ਉਹ ਇੱਕ ਸੜਕ ਦੇ ਕਿਨਾਰੇ ਬਹੁਤ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਉਹ ਕੀ ਨਹੀਂ ਕਰ ਦਿੱਤਾ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਇਸ ਖਬਰ ਨੇ ਵੀ ਬੀਤੀ ਰਾਤ ਪੂਰਾ ਬਠਿੰਡਾ ਹਿਲਾ ਕੇ ਰੱਖ ਦਿੱਤਾ ਔਰ ਜਿਹੜੀ ਰੁਪਿੰਦਰ ਕੌਰ ਨੂੰ ਲੈ ਕੇ ਖਬਰ ਇਸ ਨੇ ਤਾਂ ਭਾਈ ਪੰਜਾਬ ਦੇ ਲੋਕਾਂ ਦੇ ਐਸੇ ਕੰਨ ਖੜੇ ਕਰ ਦਿੱਤੇ ਨੇ ਕਿ ਲੋਕਾਂ ਨੂੰ ਯਕੀਨ ਕਰਨਾ ਮੁਸ਼ਕਲ ਹੋ ਗਿਆ ਕਿਉਂਕਿ ਇੱਕ ਪਾਸੇ ਰੁਪਿੰਦਰ ਕੌਰ ਦੇ ਮਾਤਾ ਪਿਤਾ ਇਹ ਗੱਲ ਕਹਿੰਦੇ ਸੀ ਕਹਿੰਦੇ ਗੁਰਵਿੰਦਰ ਸਿੰਘ ਯਾਨੀ ਰੁਪਿੰਦਰ ਕੌਰ ਦਾ ਪਤੀ ਜਿਹਨੂੰ ਮਾਰਿਆ ਕਹਿੰਦੇ ਜੀ ਇਹ ਤਾਂ ਸਾਡਾ ਪੁੱਤ ਮਾਰ ਦਿੱਤਾ ਇਹਨੇ ਸਾਡੇ ਬਨੀਓ ਚੌਰਾਹੇ ਦੇ ਵਿੱਚ ਖੜਾ ਕੇ ਇਹਦੇ ਗੋਲੀ ਮਾਰ ਦੋ ਸਾਨੂੰ ਕੋਈ ਮਤਲਬ ਨਹੀਂ ਆ ਪਰ ਦੇਖੋ ਵੀ ਰਾਖਸ਼ ਬੁੱਧੀ ਦੇ ਲੋਕ ਕਾਜ ਉਹ ਗਏ ਕੁਝ ਵੀ ਹੋ ਸਕਦਾ ਇਹ ਰਾਖਸ਼ ਬੁੱਧੀ ਦੇ ਲੋਕਾਂ ਨੇ ਦੁਨੀਆ ਤੋਂ ਲੁਕਾਉਣ ਦੀ ਕੋਸ਼ਿਸ਼ ਕੀਤੀ ਪਰ ਇੱਕ ਪਾਸੇ ਪੰਜਾਬ ਦੇ ਲੋਕਾਂ ਨੂੰ ਸ਼ੱਕ ਪਹਿਲਾਂ ਤੋਂ ਹੀ ਹੋ ਰਿਹਾ ਸੀ ਐਸੇ ਕਰਕੇ ਮੈਂ ਕਿਹਾ ਸੀ ਕਿ ਭਾਈ ਇਹਦੇ ਮਾਤਾ ਪਿਤਾ ਵਿੱਚ ਇਨਵੋਲਵ ਹੋ ਸਕਦੇ ਨੇ ਬਹੁਤ ਸਾਰੀਆਂ ਖਬਰਾਂ ਤੁਸੀਂ ਦੇਖ ਚੁੱਕੇ ਹੋ ਪਰ ਅੱਜ ਮੈਂ ਤੁਹਾਨੂੰ ਇੱਕ ਐਸਾ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ ਤੁਸੀਂ ਸੁਣੋਗੇ ਕਿਰਪਿੰਦਰ ਕੌਰ ਦੇ ਮਾਤਾ ਪਿਤਾ ਦੇ ਪੱਤੇ ਪਹਿਣਗੇ ਪੱਕਾ ਹੀ ਪਹਿਣਗੇ ਕਿਉਂਕਿ ਅਦਾਲਤ ਦੇ ਵਿੱਚ ਜਰ੍ਹਾਂ ਸੰਦੇ ਵਿੱਚੋਂ ਬਿਆਨ ਬਦਲਣ ਵਾਲੇ ਨੇ ਉਹ ਬਿਆਨ ਬਦਲਣਗੇ ਐਸੇ ਕਰਕੇ ਉਹਨਾਂ ਦੇ ਉੱਤੇ ਤੌਣੀ ਲੱਗਣੀ ਤੈ ਆ ਤੇ ਲੱਗਣੀ ਚਾਹੀਦੀ ਵੀ ਹੈ ਕਿਉਂਕਿ ਇੱਕ ਪਾਸੇ ਦੇਖੋ ਰੁਪਿੰਦਰ ਕੌਰ ਨੇ ਬਹੁਤ ਵੱਡਾ ਘਨੌਣਾ ਜਿਹੜਾ ਕਿ ਕੰਮ ਕਰ ਦਿੱਤਾ ਔਰ ਦੂਜੇ ਪਾਸੇ ਲੋਕਾਂ ਨੂੰ ਆਪਣਾ ਇੱਕ ਹੋਰ ਮਖੌਟਾ ਪਹਿਨ ਕੇ ਲੋਕਾਂ ਦੇ ਸਾਹਮਣੇ ਉਹਦੇ ਮਾਤਾ ਪਿਤਾ ਨੇ ਇਹ ਜਾਹਿਰ ਕਰ ਦਿੱਤਾ ਕਿ ਭਾਈ ਅਸੀਂ ਤਾਂ ਸੱਚੇ ਸੋਚੇ ਆ ਪਰ ਹੁਣ ਜਦੋਂ ਪੰਜਾਬ ਦੀ ਪੁਲਿਸ ਕੋਠਾ ਡਾਂਕੇ ਚਾੜੂ ਘੋਟਾ ਦੇ ਆਪਣੇ ਆਪ ਹੋ ਤੋਤੇ ਵਾਂਗੂ ਕਿਵੇਂ ਬੋਲਦੇ ਨੇ ਛੋਟਾ ਜਿਹਾ ਧਿਆਨ ਦੇ ਨਾਲ ਕਿਉਂਕਿ ਵੱਡੇ ਵੱਡੇ ਮਜਰਮਾ ਨੂੰ ਪੰਜਾਬ ਦੀ ਪੁਲਿਸ ਕਹਿੰਦੇ ਆ ਨਾ ਗੁੰਗੇ ਬੋਲਣ ਲੱਗ ਜਾਂਦੇ ਉਹ ਐਂ ਹੀ ਬੋਲਦੇ ਨੇ ਸੁਣੋ ਕੀ ਤੁਹਾਡੇ ਕਹਿਣ ਦਾ ਭਾਵ ਹੈ ਕਿ ਕਿਤੇ ਨਾ ਕਿਤੇ ਘਰਦੇ ਵੀ ਮਲੇ ਹੋ ਸਕਦੇ 100% ਇਹ ਤਾਂ ਜਦੋਂ ਚਾਰ ਪਟੇ ਪਹਿਨਗੇ ਨਾ ਤੇ ਤੋਤੇ ਵਾਂਗੂ ਬੋਲਣਗੇ ਜਿਹੜੇ ਟੀਵੀ ਤੇ ਆ ਕੇ ਦੁਸਕਦੇ ਫਿਰਦੇ ਨੇ ਇਹ ਡਰਾਮੇ ਕਰ ਰਹੇ ਨੇ ਇਹ ਸ਼ਰਮ ਕਨਾ ਇਹ ਵਕਰੀ ਨੀਲ ਘਟ ਕੇ ਪਾਇਓ ਉਹਨਾਂ ਤੱਕ ਮੈਂ ਪਹੁੰਚਾਉਂ ਇੱਕ ਧਮਕੀबाजी ਹੋ ਰਹੀ ਹੈ ਕਿ ਉਹਨਾਂ ਦੇ ਪਰ ਕਤਲ ਦਾ ਪਰਚਾ ਹੋਏ ਲਾੜਦ ਮਾਰਦਾ ਇਹੋ ਜੇ ਪਿੰਡ ਵਾਲਿਆਂ ਤੋਂ ਵੀ ਜਿਹੜੇ ਉਹਨਾਂ ਦੀ ਸਪੋਰਟ 'ਚ ਬੈਠੇ ਨੇ ਤਾਂ ਸੁਣ ਲਿਆ ਪੰਜਾਬ ਵਾਲਿਓ ਦੇ ਮਾਤਾ ਪਿਤਾ ਹੀ ਨਹੀਂ ਬਲਕਿ ਉਹਨਾਂ ਦੇ ਪਿੰਡ ਵਾਸੀਆਂ ਨੂੰ ਵੀ ਲਾੜਤਾ ਪੈ ਰਹੀਆਂ ਨੇ ਜਿਹੜੇ ਲੋਕ ਰੁਪਿੰਦਰ ਕੌਰ ਤੇ ਰੁਪਿੰਦਰ ਕੌਰ ਦੇ ਮਾਤਾ ਪਿਤਾ ਦਾ ਇਸ ਮਾਮਲੇ ਦੇ ਵਿੱਚ ਸਾਥ ਦੇ ਰਹੇ ਨੇ ਐਵੇਂ ਨਹੀਂ ਖਬਰਾਂ ਬਣਦੀਆਂ ਜੇ ਇਹਨਾਂ ਦੇ ਵਿੱਚੋਂ ਖਬਰਾਂ ਆਉਂਦੀਆਂ ਕਿਨੇ ਕਹਿੰਦੇ ਰੁਪਿੰਦਰ ਕੌਰ ਤਾਂ ਆਸ਼ਾ ਲੈ ਰਹੀ ਆਪਣੇ ਆਸਟ ਦੇ ਨਾਲ ਮੁਲਾਕਾਤਾਂ ਕਰ ਰਹੀ ਹੈ ਉਹਨੂੰ ਗੱਦੇ ਮਹੀਆ ਕਰਾਏ ਜਾ ਰਹੇ ਨੇ ਉਹਨੂੰ ਬਹਿਰਤਾਂ ਬਦਲੀਆਂ ਜਾ ਰਹੀਆਂ ਨੇ ਬਹੁਤ ਸਾਰੀ ਅਕਸਰ ਦੇਖੀਆਂ ਤੁਸੀਂ ਖਬਰਾਂ ਬਣੀਆਂ ਔਰ ਇਸ ਮਾਮਲੇ ਦੇ ਵਿੱਚ ਔਰ ਜਿਹੜਾ ਹੁਣ ਮੋੜ ਆ ਗਿਆ ਨਾ ਉਹ ਬੜਾ ਹੀ ਵੇਚੀਦਾ ਯਾਨੀ ਰੁਪਿੰਦਰ ਕੌਰ ਨੇ ਦਾ ਆਪ ਪਟੇ ਖਾੜਾ ਹੀ ਖਾਣੇ ਆ ਨਾਲ ਆਪਣੇ ਬੁੱਢੇ ਮਾਤਾ ਪਿਤਾ ਦੇ ਵੀ ਪਟੇ ਲਵਾਉਣਾ ਚਾਹੁੰਦੀ ਹੈ ਕਿਉਂਕਿ ਉਹ ਬਿਆਨ ਬਦਲਣਗੇ ਤੇ ਫੇਰ ਪੰਜਾਬ ਦੀ ਪੁਲਿਸ ਕਿਹੜੇ ਹਿਸਾਬ ਦਾ ਪ੍ਰਸ਼ਾਦ ਦਿੰਦੀ ਹੈ ਇਹ ਅਕਸਰ ਸਾਰੇ ਮੁਜਰਮ ਵੀ ਜਾਣਦੇ ਨੇ ਤੇ ਪੂਰੇ ਪੰਜਾਬ ਜਾਣਦਾ ਉਹ ਪ੍ਰਸ਼ਾਦ ਹੁਣ ਇਹਨਾਂ ਨੂੰ ਵੀ ਮਿਲਣ ਜਾ ਰਿਹਾ ਕਿਉਂਕਿ ਇੱਕ ਗੱਲ ਸੋਚੀਏ ਤਾਂ ਦੇ ਮਾਤਾ ਪਿਤਾ ਵੀ ਹੋ ਸਕਦਾ ਕਿ ਵਿੱਚ ਇਨਵੋਲਵ ਦੂਸਰੇ ਲੋਟ ਹੋਣ ਹੁਣ ਤਾਂ ਇਹ ਵੀ ਗੱਲ ਚਰਚਾ ਦੇ ਵਿੱਚ ਆ ਗਈ ਹੈ ਕਹਿੰਦੇ ਜੀ ਇਹ ਮਦਦ ਹੀ ਨਹੀਂ ਹੋ ਸਕਦਾ ਗੁਰਵਿੰਦਰ ਸਿੰਘ ਦਾ ਜਿਹੜਾ ਕਤਲ ਇਹਨਾਂ ਨੇ ਕਰਵਾਇਆ ਹੋਵੇ ਕਿਸੇ ਪੈਸੇ ਟਕੇ ਦੇ ਜਰੀਏ ਜਾਂ ਕੋਈ ਹੋਰ ਚੀਜ਼ ਦਾ ਕੋਈ ਇਹਨਾਂ ਨਾਲ ਜਿਹੜਾ ਕਿ ਕਿਸੇ ਦੀ ਸੌਦੇਬਾਜ਼ੀ ਹੋਈ ਹੋਵੇ ਹੋ ਸਕਦਾ ਉਸ ਮੁੰਡੇ ਦੇ ਨਾਲ ਵਸਾਉਣਾ ਚਾਹੁੰਦੇ ਹੋਣ ਤੇ ਉਹਨਾਂ ਨੇ ਦੇਖਿਆ ਕਿ ਰਾਹ ਦਾ ਰੋੜਾ ਤਾਂ ਇਹ ਬੰਦਾ ਹੀ ਹੈ ਸੋ ਅੱਜਕੱਲ੍ਹ ਯਕੀਨ ਕਰਨਾ ਬੜਾ ਮੁਸ਼ਕਲ ਹੈ ਕੋਈ ਵੀ ਆ ਇਹ ਕਾਲ ਯੁੱਗ ਦਾ ਪਹਿਰ ਹੈ ਨਾ ਜਿਹੜਾ ਇਹ ਅੱਜਕੱਲ੍ਹ ਕਾਲ ਯੁੱਗ ਹੈ ਜਿਹੜਾ ਇਹ ਕੂਕ ਰਿਹਾ ਇਹ ਕਿਸੇ ਤੇ ਵੀ ਭਰੋਸਾ ਕਰਨ ਯੋਗ ਕਿਸੇ ਨੂੰ ਨਹੀਂ ਛੜਿਆ ਐਸੇ ਕਰਕੇ ਤਾਂ ਦੇਖੋ ਹੁਣ ਖਬਰਾਂ ਕਿਸ ਤਰ੍ਹਾਂ ਦੀਆਂ ਬਣ ਰਹੀਆਂ ਨੇ ਪਹਿਲਾਂ ਤਾਂ ਉਹ ਹੀ ਮਾਤਾ ਪਿਤਾ ਟੀਵੀ ਚਾਲ ਤੇ ਆ ਕੇ ਬਹੁਤ ਸਾਰੀਆਂ ਖਬਰਾਂ ਬਣੀਆਂ ਕਹਿੰਦਾ ਜੀ ਸਾਡਾ ਤਾਂ ਉਹ ਪੁੱਤਰ ਕਰਨਲ ਨੇ ਯਕੀਨ ਕਿਸੇ ਤੇ ਅੱਜਕੱਲ੍ਹ ਨਹੀਂ ਕਰ ਸਕਦਾ ਕੋਈ ਵੀ ਸੋ ਇਸ ਮਾਮਲੇ ਦੇ ਵਿੱਚ ਹੁਣ ਉਹਨਾਂ ਦੇ ਉੱਤੇ ਤੌਣੀ ਲੱਗਣ ਜਾ ਰਹੀ ਹੈ ਪਰ ਦੂਜੀ ਖਬਰ ਹੈ ਜਿਹੜੀ ਉਹ ਬਠਿੰਡੇ ਤੋਂ ਆ ਰਹੀ ਹੈ 32 ਸਾਲਾ ਇੱਕ ਨੌਜਵਾਨ ਖੂਬਸੂਰਤ ਕੁੜੀ ਜਿਹਨੂੰ ਇੱਕ ਸੜਕ ਦੇ ਕਿਨਾਰੇ ਜੰਗਲ ਦੇ ਟਾਇਪ ਦਾ ਜਿਹੜਾ ਕਿ ਉੱਥੇ ਮਾਹੌਲ ਬਣਿਆ ਹੋਇਆ ਸੀ ਉੱਥੇ ਕਿਸੇ ਨੇ ਗळा ਵੱਢ ਕੇ ਮਾਰ ਦਿੱਤੀ ਹੈ ਆ ਉੱਥੇ ਭਾਈ ਪੰਜਾਬ ਦੀ ਪੁਲਿਸ ਬਠਿੰਡੇ ਦੀ ਉਹਨਾਂ ਨੇ ਉਸ ਕੁੜੀ ਨੂੰ ਚੱਕ ਲਿਆ ਹਾਲਾਂਕਿ ਹੁਣ ਉਹਦੇ ਉੱਤੇ ਇਨਵੈਸਟੀਗੇਸ਼ਨ ਹੋ ਰਹੀ ਹੈ ਪਰ ਇਹ ਖਬਰ ਪਤਾ ਕਿਵੇਂ ਦੀ ਬਣਨੀ ਹੈ ਪਤਾ ਨਹੀਂ ਹੁਣ ਕਿਹੜੇ ਕਿਹੜੇ ਮਾਮਲੇ ਨਿਕਲ ਕੇ ਆਉਣਗੇ ਆ ਜਿਵੇਂ ਰੁਪਿੰਦਰ ਕਾਲ ਦਾ ਮਾਮਲਾ ਤੁਹਾਡੇ ਸਾਹਮਣੇ ਆਇਆ ਇਹ ਖਬਰ ਮੈਂ ਤੁਹਾਨੂੰ ਅੱਜ ਦੱਸ ਰਿਹਾ ਅੱਜ ਤੋਂ 2 ਦਿਨਾਂ ਬਾਅਦ ਜਾਂ 1 ਦਿਨ ਬਾਅਦ ਇਹ ਖਬਰ ਇਸ ਤਰ੍ਹਾਂ ਦੀ ਬਣਨੀ ਹੈ ਅਗੇ ਪੰਜਾਬ ਭਰ ਦੇ ਵਿੱਚ ਹਰ মিডিਆ ਚੈਨਲ ਦੇ ਉੱਤੇ ਛਾ ਜਾਊਗੀ ਕਿਉਂਕਿ ਇਹਦੇ ਪਿੱਛੇ ਵੀ ਕੋਈ ਹੱਥ ਦੱਸੀ ਜਾ ਰਹੀ ਨਹੀਂ ਹੁਣ ਹੱਥ ਕੀ ਦਾਗਾ ਇਹ ਹਾਲਾਂਕਿ ਸਾਹਮਣੇ ਨਿਕਲ ਕੇ ਨਹੀਂ ਆਇਆ ਪਰ ਜਿਹੜੀ ਕੁੜੀ ਮਾਰੀ ਗਈ ਆ ਉਹ ਬੜੀ ਖੂਬਸੂਰਤ ਵੀ ਹੈ 32 ਸਾਲਾਂ ਦੀ ਕੁੜੀ ਹੈ ਪਰ ਭਾਈ ਉਹਦੇ ਇੱਕ ਬੱਚਾ ਸੀ ਕਹਿੰਦੇ ਵੀ ਬਹੁਤ ਮਾੜਾ ਜਿਹੜਾ ਕਿ ਕਿਸੇ ਨੇ ਇੰਜਾਬ ਦਿੱਤਾ ਉਹਨੂੰ ਸੜਕ ਦੇ ਕਿਨਾਰੇ ਮਾਰ ਕੇ ਸੁੱਟ ਦਿੱਤਾ ਤੇ ਹੁਣ ਬਠਿੰਡੇ ਦੀ ਪੁਲਿਸ ਇਹਦੇ ਉੱਤੇ ਇਨਵੈਸਟੀਗੇਸ਼ਨ ਕਰ ਰਹੀ ਹੈ ਉਮੀਦ ਹੈ ਕਿ ਪੰਜਾਬ ਦੀ ਜਿਹੜੀ ਪੁਲਿਸ ਬੜੇ ਤਰੀਕੇ ਦੇ ਨਾਲ ਆਪਣਾ ਇਮਾਨਦਾਰੀ ਦੇ ਨਾਲ ਜਿਹੜਾ ਕਿ ਕੰਮ ਕਰਦੀ ਹੈ ਇਸ ਇਨਵੈਸਟੀਗੇਸ਼ਨ ਦੇ ਵਿੱਚ ਜਲਦ ਤੋਂ ਜਲਦ ਉਸ ਦੇ ਦੋਸ਼ੀ ਨੂੰ ਅੜਕੇ ਸਾਹਮਣੇ ਲਿਆਉਗੀ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲੈ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਵਾਲ ਤੇ ਜਰੂਰ ਕਰ ਲੈਣੋ ਜੀ ਤਾਂ